ਸਤਿ ਸ੍ਰੀ ਅਕਾਲ ਜੀ, Bhullar Dairy Farm 'ਚ ਤੁਹਾਡਾ ਸਵਾਗਤ ਆ। ਅੱਜ ਦਾ ਟੌਪਿਕ ਹੈਗਾ ਜੀ ਜਿਹੜਾ ਆਪਣਾ ਹੈਗਾ ਵੀ ਗਾਈਆਂ ਸੂਣ ਤੋਂ ਪਹਿਲਾਂ ਜਿਹੜੀਆਂ ਆਪਾਂ ਡਰਾਈ ਕਰਦੇ ਆ ਤੇ ਕਿਵੇਂ ਉਹ ਗਾਈਆਂ ਨੂੰ ਡਰਾਈ ਕਰ ਸਕਦੇ ਆਂਗੇ ਤੇ ਸਹੀ ਡਰਾਈ ਕਰਨ ਦਾ ਤਰੀਕਾ ਕੀ ਆ। ਡਰਾਈ ਦਾ ਮਤਲਬ ਜਿਵੇਂ ਆਪਾਂ ਦੁੱਧੋਂ ਛੱਡਦੇ ਆ ਜੀ ਗਾਈਆਂ, ਤੇ ਉਹਦੇ ਵਿੱਚ ਜਿਹੜੀ ਮੇਨ ਪ੍ਰੋਬਲਮ ਆਉਂਦੀ ਆ, ਗਾਈਆਂ ਤਿੱਲ ਹੋ ਜਾਂਦੀਆਂ ਗੀਆਂ ਤੇ ਇੱਕ ਸਾਈਡ ਲੈਣ ਲੱਗ ਜਾਂਦਾ, ਲੇਵੇ ਟੇਢੇ ਹੋ ਜਾਂਦੇ ਹੈਗੇ ਤੇ ਸੂਏ ਦੇ ਵਿੱਚ ਸਹੀ ਦੁੱਧ ਨਹੀਂ ਦਿੰਦੀਆਂ। ਵੀ ਪ੍ਰੋਪਰ ਡਰਾਈ ਮੈਨੇਜਮੈਂਟ ਆ ਜਿਹੜੀ ਉਹ ਕਿਵੇਂ ਕਰਨੀ ਆ। ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਸਾਡੇ ਤਿੰਨੇ ਮਿਲਕਿੰਗ ਪੈਨ ਆ ਤੇ ਇਹਨਾਂ ਦੇ ਵਿੱਚੋਂ ਹੁਣ ਜਿਹੜੇ ਦੋਨੇ ਸਾਡੇ ਮਿਲਕਿੰਗ ਪੈਨ ਰਹਿ ਗਏ, ਜਿਹੜਾ ਇਦੂੰ ਅਗਲਾ ਪੈਨ ਆ, ਜਦੋਂ ਗਾਈ ਦਾ ਸਾਡੇ 80 ਤੋਂ 90 ਦਿਨ ਰਹਿ ਜਾਂਦੇ ਹੈਗੇ, ਅਸੀਂ ਗਾਈਆਂ ਨੂੰ ਥਰਡ ਪੈਨ ਦੇ ਵਿੱਚ ਲੈ ਆਉਣੇ ਆ। ਜਿਹੜਾ ਸਾਡਾ ਡਰਾਈ ਪੈਨ ਆ, ਇਹਦੇ ਵਿੱਚ ਆ ਕੇ ਅਸੀਂ ਕੀ ਕਰਦੇ ਆਂਗੇ, ਇਹਨਾਂ ਦੇ ਵਿੱਚ ਇਹਦੀ ਫੀਡ ਬੰਦ ਹੋ ਜਾਂਦੀ ਆ, 10 ਕੁ ਕਿਲੋ ਪਰ ਗਾਈ ਦਾ ਅਚਾਰ ਤੇ ਉਹਦੇ ਨਾਲ ਤੂੜੀ ਐਡ ਕਰ ਲੈਂਦੇ ਆ, ਤੇ ਜਿਹਦੇ ਨਾਲ ਆਪਣਾ ਗਾਈਆਂ ਡਰਾਈ ਹੋ ਜਾਂਦੀਆਂ। ਤੇ ਇੱਥੇ ਕੀ ਕਰਦੇ, 3 ਕੁ ਦਿਨ ਉਹਨਾਂ ਨੂੰ ਇੱਕ ਟਾਈਮ ਚਵਾਈ ਕਰ ਦਿੰਦੇ ਆ, ਫਿਰ 3-4 ਦਿਨਾਂ ਦਾ ਗੈਪ ਪਾ ਦਿੰਦੇ ਆ। ਗੈਪ ਪਾਉਣ ਤੋਂ ਬਾਅਦ 3 ਕੁ ਦਿਨਾਂ ਬਾਅਦ ਫੇਰ ਚਵਾਈ ਕਰਦੇ। ਉਹਤੋਂ ਬਾਅਦ ਜੋ ਗਾਈ ਦੇ 70 ਤੋਂ 75 ਕੁ ਦਿਨ ਰਹਿ ਜਾਂਦੇ ਹੈਗੇ, ਉਦੋਂ ਅਸੀਂ ਉਹਨਾਂ ਨੂੰ ਪ੍ਰੋਪਰ ਚੈੱਕ ਕਰਕੇ, ਚਵਾਈ ਕਰਕੇ, ਕੋਈ mastitis ਵਗੈਰਾ ਤਾਂ ਨਹੀਂ, ਸਾਰੇ ਥਣਾਂ ਤੋਂ ਦੁੱਧ ਸਹੀ ਆ ਰਿਹਾ ਹੈਗਾ, ਫਿਰ ਅਸੀਂ ਉਹਨਾਂ ਨੂੰ ਟਿਊਬਾਂ ਭਰ ਦਿੰਦੇ ਹੈਗੇ। ਟਿਊਬਾਂ ਕਿਵੇਂ ਭਰਨੀਆਂ ਉਹ ਤੁਹਾਨੂੰ ਦਿਖਾਵਾਂਗੇ ਤੇ ਪ੍ਰੋਪਰ ਵੀ ਟਿਊਬਾਂ ਵਾਲਾ ਮੈਥਡ ਸਾਡਾ ਕੀ ਹੈਗਾ। ਤੇ ਜੇ ਫੇਰ ਵੀ ਗਾਈ ਦੇ mastitis ਆਈ ਹੈ ਤੇ ਸਹੀ ਚਵਾਈ ਨਹੀਂ ਹੋਈ ਉਹਦੀ, ਫੇਰ ਅਸੀਂ ਉਹਨੂੰ ਹੋਰ ਇੱਕ ਦੋ ਵਾਰੀ ਹੋਰ ਚੋਣੇ ਆਂਗੇ, ਜਿੰਨਾ ਟਾਈਮ ਪ੍ਰੋਪਰ ਡਰਾਈ ਨਹੀਂ ਹੁੰਦੀਆਂ। ਠੀਕ ਹੈ, ਜਿੰਨਾ ਟਾਈਮ ਪ੍ਰੋਪਰ ਗਾਈ ਡਰਾਈ ਨਹੀਂ ਹੁੰਦੀ, ਓਨਾ ਟਾਈਮ ਅਸੀਂ ਉਹਨੂੰ ਟਿਊਬਾਂ ਨਹੀਂ ਭਰਦੇ, ਤੇ ਜਿੰਨਾ ਟਾਈਮ ਉਹਦੇ mastitis ਵਗੈਰਾ ਹੁੰਦੀ ਹੈਗੀ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇਸ ਤਰ੍ਹਾਂ ਅਸੀਂ ਟਿਊਬਾਂ ਭਰ ਦਿੰਨੇ ਆ। ਬਾਕੀ ਦੂਸਰੀ ਗਾਂ ਦੇ ਵੀ ਤੁਹਾਨੂੰ ਦਿਖਾਵਾਂਗੇ ਪ੍ਰੋਪਰ ਸਾਫ਼ ਸਫਾਈ ਕਰਕੇ ਵੀ ਟਿਊਬਾਂ ਭਰਨ ਦਾ ਸਹੀ ਮੈਥਡ ਜਿਹੜਾ ਕੀ ਹੈਗਾ। ਤੇ ਇਸ ਤੋਂ ਬਾਅਦ ਜਦੋਂ ਵੀਰੇ ਇਹਨਾਂ ਦੇ ਰਹਿ ਗਏ 60 ਦਿਨ, 60 ਦਿਨਾਂ ਤੋਂ ਬਾਅਦ ਇਹਨਾਂ ਨੂੰ 60 ਦਿਨ ਰਹਿ ਗਏ, ਡਰਾਈ ਪੈਨ ਦੇ ਵਿੱਚ ਵਗ ਜਾਣਗੀਆਂ, ਜਿਹਦੇ ਵਿੱਚ ਡਰਾਈ ਫੀਡ ਹੋਊਗੀ। ਇਹਦੇ ਵਿੱਚ ਤੂੜੀ ਤੇ ਅਚਾਰ ਇਹਨਾਂ ਨੂੰ ਫੀਡ ਕੋਈ ਨਹੀਂ ਦਿੰਦੇ। ਵਿੱਚ ਵੀਰ ਕਹਿ ਦਿੰਦੇ ਆ ਵੀ ਸਾਡੀ ਗਾਈ ਦੁੱਧ ਨਹੀਂ ਸੁੱਕੀ ਤੇ ਵੀ ਉਹ ਦੁੱਧ ਦੇ ਰਹੀ ਆ ਤੇ ਐਂ ਸੂ ਪਈ, ਅਸੀਂ ਦੁੱਧ ਸੁੱਕੀ ਨਹੀਂ ਤੇ ਵੀ ਐਂ ਚੋਈ ਜਾਂਦੇ ਆ ਵਧੀਆ। ਉਹ ਅਗਲੇ ਸੂਏ ਤੇ ਜਾ ਕੇ ਦੁੱਧ ਘਟ ਜਾਂਦੀਆਂ, ਓਨਾ ਦੁੱਧ ਨਹੀਂ ਦਿੰਦੀਆਂ ਜਿੰਨਾ ਉਹਨਾਂ ਨੂੰ ਦੇਣਾ ਚਾਹੀਦਾ। ਜਿਹੜਾ ਡਰਾਈ ਟਾਈਮ ਹੈ ਇਹ ਬਹੁਤ ਜ਼ਰੂਰੀ ਹੈ। ਘੱਟੋ ਘੱਟ ਗਾਈ ਨੂੰ 60 ਦਿਨ ਆਪਾਂ ਨੂੰ ਡਰਾਈ ਟਾਈਮ ਦੇਣਾ ਚਾਹੀਦਾ ਗਾ ਤੇ ਫੇਰ ਹੀ ਸਹੀ ਡਰਾਈ ਹੁੰਦੀਆਂ ਗਾਈਆਂ।
ਹੁਣ ਜਿਹੜਾ ਤੁਸੀਂ ਸਾਹਮਣੇ ਪੈਨ ਦੇਖ ਰਹੇ ਹੋ ਸਾਡਾ ਇਹ ਵਾਲਾ, ਇਹ ਸਾਰੀਆਂ ਉਹ ਗਾਈਆਂ ਵੀਰੇ ਜਿਨ੍ਹਾਂ ਦੇ ਅੱਜ 45 ਕੁ ਦਿਨ ਰਹਿ ਗਏ ਸੂਣ ਦੇ ਵਿੱਚ, 60 ਤੋਂ 45 ਦਿਨ। ਇਹ ਡਰਾਈ ਫੀਡ ਤੇ ਹੁਣ ਇੱਕ ਪੈਨ ਹੋਰ ਨਵਾਂ ਬਣਾਉਣਾ ਜਿਹੜਾ ਅਸੀਂ ਟ੍ਰਾਂਜੈਕਸ਼ਨ ਵਾਲਾ। ਜਦੋਂ ਸਾਡੀ ਗਾਈ ਦੇ ਸੂਣ ਦੇ ਵਿੱਚ 30 ਦਿਨ ਰਹਿ ਜਾਣਗੇ, 25 ਤੋਂ 30 ਦਿਨ, ਉਦੋਂ ਟ੍ਰਾਂਜੈਕਸ਼ਨ ਵਾਲਾ ਪੈਨ ਬਣੂ। ਇਹ ਸਾਰੀਆਂ ਹੀ ਫੀਡਾਂ ਦੇ ਹਿਸਾਬ ਨਾਲ ਆ ਗਈਆਂ। ਜਿਵੇਂ ਜਿਵੇਂ ਸਾਡੀਆਂ ਫੀਡਾਂ ਆਉਂਦੀਆਂ, ਟ੍ਰਾਂਜੈਕਸ਼ਨ, ਡਰਾਈ ਫੀਡ, ਉਸ ਤਰ੍ਹਾਂ ਹੀ ਸਾਡੇ ਪੈਨ ਹੁੰਦੇ ਹੈਗੇ। ਹਰੇਕ ਪੈਨ ਦੇ ਵਿੱਚ ਅਲੱਗ-ਅਲੱਗ ਫੀਡ ਪੈਂਦੀ ਹੈਗੀ ਤੇ ਉਸ ਤਰ੍ਹਾਂ ਹੀ ਉਹਦਾ ਵਧੀਆ ਰਿਜ਼ਲਟ ਮਿਲਦਾ। ਤੇ ਇੱਕ ਵੀਰੇ ਅਸੀਂ ਨਾਲ ਟਿਊਬਾਂ ਭਰ ਕੇ ਨਾਲ ਉਹਦੇ ਸਪੈਸ਼ਲੀ ਲਾਉਣੇ ਆ, ਜਿਹੜਾ ਜੈਂਟਾ ਤੇ ਐਨਰੋ ਦਾ ਇੰਜੈਕਸ਼ਨ ਲਾ ਦਿੰਦੇ ਆ ਇੱਕ ਨਾਲ। ਉਹਦੇ ਲਈ ਕੀ ਬੈਨੀਫਿਟ ਆ ਵੀ ਜੇ ਗਾਈ ਨੂੰ mastitis ਦੇ ਚਾਂਸ 1-ਅੱਧਾ% ਹੋਣਗੇ ਵੀ, ਚਲੋ ਵੀ ਆਪਾਂ ਅਡਰ ਦੇ ਵਿੱਚ ਟਿਊਬਾਂ ਭਰ ਕੇ ਸੇਫ ਹੋ ਗਏ ਆਪਦੇ ਵੱਲੋਂ ਹਨਾ। ਤੇ ਇੰਜੈਕਸ਼ਨ ਲਾਉਣ ਨਾਲ ਜੇ 1-ਅੱਧਾ% mastitis ਹੁੰਦੀ ਵੀ ਆ, ਉਹ ਵੀ ਕਵਰ ਹੋ ਜਾਊਗੀ, 2-3 ਦਿਨ ਵੀ ਰਹੂਗਾ। ਇੱਕ ਟਿਊਬਾਂ ਭਰਨ ਤੋਂ ਬਾਅਦ ਇਹਨਾਂ ਨੂੰ ਡਿਪ ਜ਼ਰੂਰ ਕਰ ਦਿਆ ਕਰੋ ਵੀਰੇ। ਜਿਹੜਾ ਡਿਪ ਵਾਲਾ ਸੋਲੂਸ਼ਨ, ਇਹ ਲਗਭਗ ਤੁਸੀਂ ਵੈਨਸਨ ਜਿੰਨਾ ਹੈਗੀਆਂ ਮਸ਼ੀਨਾਂ ਜਾਂ ਉਹਨਾਂ ਨੂੰ ਤੁਸੀਂ ਡੀਲਰ ਹੈਗਾ ਵੈਨਸਨ, ਉਹਨਾਂ ਤੋਂ ਵੀ ਲੈ ਸਕਦੇ ਹੋ, ਨਹੀਂ PDF ਦਾ ਮਾਰਟ ਆ ਜਿਹੜਾ, ਉੱਥੋਂ ਤੁਹਾਨੂੰ ਇਹ ਮਿਲ ਜਾਣਗੀਆਂ। ਤੇ ਡਿਪ ਕਰਨਾ ਵੀ ਬਹੁਤ ਜ਼ਰੂਰੀ ਆ। ਡਿਪ ਨਾਲ ਜਿਹੜਾ ਇਹਦਾ ਹੁਣ ਆਪਾਂ ਟੀਟ ਸੀਗਾ, ਓਪਨ ਸੀ ਟੀਟ, ਜਦੋਂ ਆਪਾਂ ਟਿਊਬ ਭਰੀ ਆ, ਉਹ ਇੱਕ ਤਰ੍ਹਾਂ ਦਾ ਉਹਦੇ ਮੂਹਰੇ ਲੇਅਰ ਬਣ ਜੂ ਤੇ ਟੀਟ ਬੰਦ ਹੋ ਜੂਗਾ ਤੇ ਉਹਦਾ ਵੀ ਤੁਹਾਨੂੰ ਵਧੀਆ ਰਿਜ਼ਲਟ ਮਿਲੂ, ਪੂਰਾ ਵਧੀਆ। ਹੁਣ ਜਿਵੇਂ ਹੁਣ ਤੁਹਾਨੂੰ ਦਿਖਾਉਣੇ ਆ ਵੀ ਸਟਾਰਟਿੰਗ ਤੋਂ ਅਸੀਂ ਕਿਵੇਂ ਕਰਨਾ। ਹੁਣ ਆਹ ਗਾਈ ਆਪਾਂ ਡਰਾਈ ਕਰਨ ਲੱਗੇ ਆ ਨਾ, ਤੇ ਆਹ ਦੇਖੋ, ਹੁਣ ਪਹਿਲਾਂ ਅਸੀਂ ਇਹਦਾ ਦੁੱਧ ਚੈੱਕ ਕਰਿਆ ਵੀ ਕੋਈ ਪ੍ਰੋਬਲਮ ਤਾਂ ਨਹੀਂ। ਹੁਣ ਦੇਖੋ ਤੁਸੀਂ, ਪੂਰਾ ਸਾਫ਼ ਦੁੱਧ ਆ ਰਿਹਾ ਹੈਗਾ। ਇਹ ਗਾਈਆਂ ਨੂੰ ਇਹ ਪੈਨ ਦੇ ਵਿੱਚ ਹਫਤਾ 10 ਦਿਨ ਆ ਗਏ। ਥੋੜੀ ਮੋਟੀ ਜਿਵੇਂ ਇਹਦੇ ਵਿੱਚ ਦੇਖ ਰਹੇ ਹੋ ਤੁਸੀਂ, ਥੋੜੀ ਮੋਟੀ 1-ਅੱਧੀ% ਦੀ ਪ੍ਰੋਬਲਮ ਹੈਗੀ ਆ ਨਾ। ਹੁਣ ਅਸੀਂ ਇਹਨੂੰ ਸਾਫ਼ ਕਰਾਂਗੇ ਪ੍ਰੋਪਰ, ਟਿਊਬਾਂ ਭਰੀਆਂ ਜਾਣਗੀਆਂ, ਇੱਕ ਅੱਧਾ ਇੰਜੈਕਸ਼ਨ ਲੱਗ ਜੂਗਾ ਨਾਲ। ਉਹਦੇ ਨਾਲ ਜਿਹੜਾ ਮਾੜਾ ਮੋਟਾ ਹੋਊਗਾ, ਇਹ 1-ਅੱਧਾ% mastitis ਹੁੰਦੀ ਜਿਹੜੀ, ਉਹ ਵੀ ਕਵਰ ਹੋ ਜੂਗੀ। ਇਹ ਗਾਂ ਇੰਨੀ ਕੁ ਪ੍ਰੋਬਲਮ ਵੀ ਇਹਨੂੰ ਕਿਉਂ ਆਈ ਆ? ਇੱਕ ਹਫਤਾ ਪਹਿਲਾਂ ਅਸੀਂ ਇਹਦੀ ਟਿਊਬਾਂ ਭਰ ਰਹੇ ਸੀਗੇ, ਉਦੋਂ ਪ੍ਰੋਬਲਮ ਜ਼ਿਆਦਾ ਸੀ, ਫਿਰ ਇਹਨੂੰ ਨਹੀਂ ਡਰਾਈ ਕਰਿਆ, ਉਹਨੂੰ ਦੋ ਤਿੰਨ ਵਾਰੀ ਹੋਰ ਚੋਇਆਗਾ। ਕਦੇ ਵੀ mastitis ਦੇ ਵਿੱਚ ਤੁਸੀਂ ਡਰਾਈ ਨਹੀਂ ਕਰਨੀ ਗਾਂ, ਇਹ ਚੀਜ਼ ਤੁਸੀਂ ਖਾਸ ਧਿਆਨ ਰੱਖਣਾਗਾ। ਜੇ ਤੁਸੀਂ ਇਸ ਤਰ੍ਹਾਂ ਹੀ ਡਰਾਈ ਕਰਤੀ, 90% ਉਹਦਾ ਥਣ ਬੰਦ ਹੋ ਜਾਊਗਾ, ਕਿਉਂਕਿ ਟਿਊਬ ਆ ਜਿਹੜੀ ਇਹ mastitis ਨੂੰ ਰੋਕਦੀ ਹੈਗੀ, ਜਿਹੜੀ ਨਵੀਂ mastitis ਨਹੀਂ ਆਉਣ ਦਿੰਦੀ। ਜੇ ਪਹਿਲਾਂ ਆਈ ਹੋਈ ਆ, ਉਹਨੂੰ ਇਹਨੇ ਕਵਰ ਨਹੀਂ ਕਰਨਾ, ਉਹਦੇ ਵਿੱਚ ਤੁਹਾਡਾ ਲਾਸ ਹੀ ਹੋਊਗਾ। ਸੋ ਇਹ ਧਿਆਨ ਰੱਖਣਾ ਵੀ ਉਹਨੂੰ ਪ੍ਰੋਪਰ mastitis ਖਤਮ ਕਰਕੇ ਫੇਰ ਹੀ ਆਪਾਂ ਟਿਊਬਾਂ ਭਰਨੀਆਂ ਗੀਆਂ। ਤੇ ਇੱਕ ਟਿਊਬਾਂ ਜਿਹੜੀਆਂ ਹੈਗੀਆਂ ਤੁਸੀਂ ਉਹ ਦੇਖ ਸਕਦੇ ਹੋਗੇ, ਡਰਾਈ ਟਿਊਬਾਂ ਗੀਆਂ ਇਹ, ਠੀਕ ਹੈ। ਇਹ MSD company ਦੀਆਂ ਅਸੀਂ ਯੂਜ਼ ਕਰਦੇ ਆਂਗੇ।
ਠੀਕ ਹੈ, ਕੈਪਰਾਮੈਨ ਦੇ ਨਾਂ ਤੇ ਆਉਂਦੀਆਂ, ਕੈਪਰਾਮੈਨ ਡਰਾਈ ਕਾਓ। ਠੀਕ ਹੈ, ਜਿਹੜੀ ਇਹਦੀ ਕੋਸਟ ਹੁੰਦੀ ਹੈਗੀ, ਇਹ 225 ਤੋਂ ਲੈ ਕੇ 250 ਰੁਪਿਆ ਕੋਸਟ ਕਰਦੀ ਆ। ਤੇ ਹੁਣ ਜਿਵੇਂ ਤੁਸੀਂ ਦੇਖੋਗੇ, ਇਹਨੂੰ ਪ੍ਰੋਪਰ ਟਿਸ਼ੂ ਨਾਲ ਅਸੀਂ ਇਹਨੂੰ ਕਲੀਨ ਕਰਾਂਗੇ ਇਹਦੇ ਟੀਟ ਨੂੰ, ਕਿਉਂਕਿ ਆਪਾਂ ਪਹਿਲਾਂ ਹੱਥ ਲਾਏ ਹੈਗੇ ਜਦੋਂ ਆਪਾਂ ਥਣ ਚੈੱਕ ਕਰਿਆ। ਪ੍ਰੋਪਰ ਟੀਟ ਨੂੰ ਸਾਫ਼ ਕਰਾਂਗੇ। ਆ ਦੇਖੋ, ਪ੍ਰੋਪਰ ਟੀਟ ਨੂੰ ਸਾਫ਼ ਕਰਕੇ, ਜਿਹੜਾ ਟੀਟ ਆ ਜ਼ਿਆਦਾ ਆਪਾਂ ਨਾ ਥੱਲੋਂ ਸਾਫ਼ ਕਰਨਾ, ਜਿੱਥੋਂ ਵੀ ਟੀਟ ਓਪਨ ਹੁੰਦਾਗਾ, ਵੀ ਕੋਈ ਵੀ ਇਨਫੈਕਸ਼ਨ ਵਗੈਰਾ ਅੰਦਰ ਨਾ ਜਾਵੇ। ਤੇ ਜਦੋਂ ਤੁਹਾਡੀਆਂ ਗਾਈਆਂ ਵਧੀਆ ਡਰਾਈ ਹੋਣਗੀਆਂ, ਓਕੇ ਹੋਣਗੀਆਂ, ਤੁਸੀਂ ਦੇਖੋਗੇ ਵੀ ਇਹਨਾਂ ਦੇ ਆਰਡਰ ਆ ਜਿਹੜੇ ਉਹ ਬਿਲਕੁਲ ਵੀ ਇੱਕ ਤਰ੍ਹਾਂ ਦੇ ਵੀ ਸੁੱਕ ਜੇ ਜਾਣਗੇ, ਵੀ ਪੂਰਾ ਵਧੀਆ ਵੀ ਜਿਵੇਂ ਕਹਿੰਦੇ ਵੀ ਲੇਵਾ ਝਾੜ ਦੂਗੀ ਜਿਹਨੂੰ ਕਹਿ ਦਿੰਦੇ ਆਪਾਂ। ਹੁਣ ਦੇਖੋਗੇ ਉਸ ਤਰ੍ਹਾਂ ਇਸ ਤਰ੍ਹਾਂ ਉਦੋਂ ਬਾਅਦ ਫੜ ਕੇ ਤੇ ਟੀਟ ਦੇ ਮੂਹਰੇ ਨਹੀਂ ਆਪਾਂ ਦੁਬਾਰੇ ਤੋਂ ਹੱਥ ਲਾਉਣਾ। ਤੇ ਜਿਹੜੀ ਦਵਾਈ ਆ ਇਹ ਕੱਢਣ ਤੋਂ ਬਾਅਦ ਟਿਊਬ ਆਪਾਂ ਉੱਪਰ ਤੱਕ ਇਹਨੂੰ ਇੱਕ ਤਰ੍ਹਾਂ ਦੀ ਮਸਾਜ ਨਾਲ ਉੱਪਰ ਤੱਕ ਸਾਰੇ ਲੇਵੇ ਦੇ ਵਿੱਚ ਭੇਜ ਦੇਣੀ ਹੈਗੀ। ਠੀਕ ਹੈ, ਚਾਰੇ ਥਣਾਂ ਦੇ ਵਿੱਚ ਸੇਮ ਹੀ ਯੂਜ਼ ਹੋਊਗਾ। ਇਹਦੇ ਐਂ ਲਾ ਲਓ ਵੀ ਆਪਣਾ ਡਰਾਈ ਕਰਨ ਤੇ 1000 ਰੁਪਏ ਦੇ ਆਸ-ਪਾਸ ਕੋਸਟ ਆਉਂਦੀ ਹੈਗੀ। ਗੱਲ ਕਰ ਵੀ ਇਹਦਾ ਰਿਜ਼ਲਟ ਬਹੁਤ ਵਧੀਆ ਰਹਿੰਦਾ ਗਾ। ਤੇ ਅਸੀਂ ਤਾਂ ਪਿਛਲੇ ਵਾਰ ਥੋੜ੍ਹੀ ਸ਼ਾਰਟੇਜ ਸੀਗੀ ਟਿਊਬਾਂ ਦੀ, ਤੇ ਵੈਸੇ ਅਸੀਂ ਤਾਂ ਰੈਗੂਲਰ ਹੀ ਯੂਜ਼ ਕਰਦੇ ਆਂਗੇ ਇਹਨਾਂ ਨੂੰ। ਰੈਗੂਲਰ ਵੀ ਇਹਦਾ ਸਾਨੂੰ ਬੈਨੀਫਿਟ ਵੀ ਵਧੀਆ ਮਿਲਦਾ ਗਾ। ਤੁਸੀਂ ਬੇਸ਼ੱਕ ਗਾਈ ਤੁਹਾਡੀ 20 ਲੀਟਰ ਦੁੱਧ ਦੇ ਰਹੀ ਆ, ਫੇਰ ਵੀ ਕੋਈ ਚੱਕਰ ਨਹੀਂ ਡਰਾਈ ਕਰਨ ਦਾ। ਜਿਹੜੀ ਤੁਹਾਨੂੰ ਤਰੀਕਾ ਦੱਸਿਆ, ਪਹਿਲਾਂ ਉਹਦੀ ਫੀਡ ਬੰਦ ਕਰੋ, ਜਦੋਂ 90 ਕੁ ਦਿਨ ਰਹਿੰਦੇ ਉਹਦੀ ਫੀਡ ਬੰਦ ਕਰ ਦਿਓ, ਉਹਨੂੰ ਤੂੜੀ ਤੇ ਅਚਾਰ ਵਾਲੇ ਪੈਨ 'ਚ ਲਿਆਓ। ਜੇ ਫੇਰ ਵੀ ਉਹ ਗਾਂ ਨਹੀਂ ਦੁੱਧ ਘਟ ਰਹੀ ਤਾਂ ਉਹਦਾ ਅਚਾਰ ਵੀ 5-4 ਕਿੱਲੋ ਕਰ ਦਿਓ ਤੇ ਤੂੜੀ ਤੇ ਕਰ ਲਓ ਕੱਲੀ, ਤੇ ਉਹ ਆਪਣੇ ਆਪ ਦੁੱਧ ਸੁੱਕ ਜੂਗੀ। ਅੱਜ ਤੱਕ ਅਸੀਂ ਤਾਂ ਕੋਈ ਗਾਂ ਸਾਡਾ 60 60 65 65 70 70 ਲੀਟਰ ਵਾਲੀਆਂ ਵੀ ਡਰਾਈ ਕਰੀਆਂ ਸੇਮ ਤਰੀਕੇ ਨਾਲ, ਕੋਈ ਇਹੋ ਜਿਹੀ ਦਿੱਕਤ ਨਹੀਂ ਆਇਆ। ਦੇਖੋ ਜਿਹੜਾ ਉਹ ਤੋਂ ਬਾਅਦ ਅਸੀਂ ਇਹਨੂੰ ਡਿਪ ਕਰਤਾ, ਡਿਪ ਵਾਲੇ ਸੋਲੂਸ਼ਨ ਨਾਲ ਸਾਡੇ ਨਾਲ।
ਤੇ ਹੁਣ ਇਹਦੇ ਅਸੀਂ ਲਾਵਾਂਗੇ ਇੰਜੈਕਸ਼ਨ ਜੈਂਟਾ ਤੇ ਐਨਰੋ ਦੇ। ਜੈਂਟਾ ਐਨਰੋ ਏਵਲ ਵੀ ਲਾ ਸਕਦੇ ਹੋ, ਤੇ ਜੈਂਟਾ ਐਨਰੋ ਦੇ ਇੰਜੈਕਸ਼ਨ ਲਾ ਦਾਂਗੇ। ਤੇ ਇਦੋਂ ਬਾਅਦ ਇਹ 2-3 ਦਿਨ ਇਹੀ ਪੈਨ 'ਚ ਰਹਿਣੀ ਆ ਬਿੜਾ ਫੀਡ ਵਾਲੇ 'ਚ। ਜਦੋਂ ਇਹਨਾਂ ਦੇ ਹੁਣ ਇਹਨਾਂ ਦੇ ਅੱਜ ਰਹਿੰਦੇ ਆ 75 ਕੁ ਦਿਨ, ਠੀਕ ਹੈ। ਤੇ ਅਸੀਂ 90, ਤੁਹਾਨੂੰ ਦੱਸਿਆ ਪਹਿਲਾਂ ਵੀ 90 ਦਿਨਾਂ ਤੱਕ ਅਸੀਂ ਡਰਾਈ ਵਾਲੇ ਪੈਨ 'ਚ ਲਿਆਉਣੇ ਆ। ਕਿਤੇ 80 ਵੀ ਰਹਿ ਜਾਂਦੇ ਆ, 90 ਵੀ ਹੋ ਜਾਂਦਾ 10 ਦਿਨ ਪਹਿਲਾਂ, ਕਿਉਂਕਿ 5-5 6-6 ਗਾਂਆਂ ਦਾ ਇਕੱਠਾ ਹੀ ਲਾਟ ਲੈ ਕੇ ਆਉਣੇ ਆ, ਜਿਹਦੇ ਵਿੱਚ ਸਾਨੂੰ ਪੈਨ ਨੂੰ ਮੈਨੇਜਮੈਂਟ ਕਰਨਾ ਥੋੜ੍ਹਾ ਜਿਹਾ ਸਾਨੂੰ ਸੌਖਾ ਰਹਿੰਦਾ ਗਾ। ਤੇ ਉਦੋਂ ਬਾਅਦ ਅਸੀਂ ਇਹਨਾਂ ਨੂੰ ਇਕੱਠੀਆਂ ਹੀ ਹੁਣ ਇਹ ਜਦੋਂ ਇਹਨਾਂ ਦੇ 60 ਦਿਨ ਰਹਿ ਗਏ, ਇਹ ਡਰਾਈ ਪੈਨ ਤੇ ਚਲੀਆਂ ਜਾਣਗੀਆਂ। 60 ਦਿਨਾਂ ਤੋਂ ਬਾਅਦ ਜਦੋਂ 30 ਦਿਨ ਰਹਿ ਗਏ, 25 ਤੋਂ 30 ਦਿਨ, ਇਹ ਟ੍ਰਾਂਜੈਕਸ਼ਨ ਪੈਨ 'ਚ ਚਲੀਆਂ ਜਾਣਗੀਆਂ। ਇਹਨਾਂ ਦੇ ਪੈਨ ਚੇਂਜ ਹੋਈ ਜਾਣਗੇ। ਜਦੋਂ ਸੂਣ 'ਚ 1-2 ਦਿਨ ਰਹਿ ਗਏ, ਸਾਨੂੰ ਪਤਾ ਲੱਗ ਗਿਆ ਵੀ ਅੱਜ ਗਾਈ ਸਾਡੀ ਸੂਊਗੀ, 1-2 ਦਿਨ ਰਹਿ ਗਏ, ਉਦੋਂ ਅਸੀਂ ਇਹਨਾਂ ਨੂੰ ਚੇਂਜ ਕਰਕੇ ਮਿਲਕਿੰਗ ਵਾਲੇ ਪੈਨ 'ਚ ਕਰ ਦਾਂਗੇ। ਜੋ 2-3 ਦਿਨ ਪਹਿਲਾਂ ਉਹ 50-50 ਕਰ ਲੈਂਦੇ ਹਾਂ ਟ੍ਰਾਂਜੈਕਸ਼ਨ ਤੇ ਮਿਲਕਿੰਗ ਫੀਡ। ਜਦੋਂ ਉਹਦੇ ਰਹਿ ਜਾਂਦੇ ਹੈਗੇ ਵੀ ਪਤਾ ਲੱਗ ਗਿਆ ਵੀ ਅੱਜ ਜਾਂ ਕੱਲ੍ਹ 'ਚ ਆਪਣੀ ਗਾਂ ਕਾਵਿੰਗ ਕਰੂਗੀ, ਸੂਊਗੀ, ਉਦੋਂ ਅਸੀਂ ਉਹਦਾ ਇਕੱਲੀ ਮਿਲਕਿੰਗ ਵਾਲੀ ਫੀਡ ਸਟਾਰਟ ਕਰ ਦਿੰਦੇ ਆਂਗੇ। ਇੱਕ ਖਾਸ ਗੱਲ ਦਾ ਧਿਆਨ ਦੇਣਾ ਵੀਰੇ, ਉਹ ਇਹ ਆ ਗਈ ਵੀ ਸੂਣ ਤੋਂ ਬਾਅਦ ਆਪਾਂ ਟ੍ਰਾਂਜੈਕਸ਼ਨ ਫੀਡ ਆ ਜਿਹੜੀ ਨਹੀਂ ਦੇਣੀ। ਵਿੱਚ ਵੀਰ ਅੱਜ ਵੀ ਫੋਨ ਆਇਆ ਮੈਨੂੰ, ਵੀਰੇ ਅਸੀਂ ਟ੍ਰਾਂਜੈਕਸ਼ਨ ਫੀਡ ਪਾਈ ਜਾਂਦੇ ਆ, ਕਿਉਂਕਿ ਟ੍ਰਾਂਜੈਕਸ਼ਨ ਫੀਡ ਦੀ ਫਾਰਮੇਸ਼ਨ ਹੁੰਦੀ ਹੈ, ਉਹ ਡੀਕੇਡ ਕਰਿਆ ਹੁੰਦਾ ਉਹਦੇ ਵਿੱਚ ਕੈਲਸ਼ੀਅਮ ਵਗੈਰਾ ਨਾ। ਤੇ ਜਿਹੜਾ ਵੀ ਸੂਣ ਤੋਂ ਬਾਅਦ ਆਪਾਂ ਕੈਲਸ਼ੀਅਮ ਮਾਈਨਸ ਨਹੀਂ ਕਰਨਾ, ਡੀਕੇਡ ਨਹੀਂ ਕਰਨਾ, ਪਲੱਸ ਕਰਨਾ ਹੁੰਦਾ ਗਾ, ਠੀਕ ਹੈ। ਇਹ ਦੇਖ ਰਹੇ ਹੋ ਤੁਸੀਂ ਜੈਂਟਾ ਦਾ ਤੇ ਐਨੋ ਦਾ ਇੰਜੈਕਸ਼ਨ ਲਾਤਾ। ਅੱਜ ਤੋਂ ਇਹ ਡਰਾਈ ਆ ਬਿਲਕੁਲ, ਇਹਦੀ ਕਾਵਿੰਗ ਆਪਣੀ ਮਿਲਕਿੰਗ ਨਹੀਂ ਕਰਨੀ ਅਸੀਂ। ਤੇ ਹੁਣ ਇਹਨੂੰ ਬਸ ਪਰਮਾਤਮਾ ਦੀ ਕਿਰਪਾ ਨਾਲ ਹੁਣ ਤਾਂ ਜਦੋਂ ਨੇੜੇ ਸੂਊਗੀ ਤੇ ਵਧੀਆ ਜੀ ਸਾਡੇ ਲਈ ਫੀਮੇਲ ਲੈ ਕੇ ਆਊਗੀ, ਠੀਕ ਹੈ। ਜ਼ਿਆਦਾਤਰ ਜਿਹੜੀਆਂ ਸਾਡੀਆਂ ਇਹ ਗਾਈਆਂ ਸੈਕਸ ਸੀਮਨ ਤੋਂ ਹੀ ਗੱਭਣਾਂ, ਕਿਉਂਕਿ ਇਹ ਸਾਰਾ ਦਸੰਬਰ ਵਾਲਾ ਲਾਟ ਹੈਗਾ, ਦਸੰਬਰ ਜਨਵਰੀ ਵਾਲਾ ਲਾਟ। ਤੇ ਜਿਹੜੀਆਂ ਸਾਡੀਆਂ ਗਾਈਆਂ ਅਸੀਂ ਫਸਟ ਵੀ ਹੁੰਦੀਆਂ ਗੀਆਂ ਕਾਵਿੰਗ, ਫਸਟ ਵੀ ਇਹ ਆਈਆਂ ਹੁੰਦੀਆਂ ਦਸੰਬਰ ਜਨਵਰੀ ਵਾਲੀਆਂ, ਉਹਦੇ ਵਿੱਚ ਅਸੀਂ ਟਰਾਈ ਕਰਦੇ ਹੁੰਦੇ ਆਂਗੇ ਵੀ ਅਸੀਂ ਸੈਕਸ ਸੀਮਨ ਹੀ ਯੂਜ਼ ਕਰੀਏ। ਤੇ ਇਸ ਸਾਲ ਤਾਂ PDFA ਦਾ ਸੈਕਸ ਸੀਮਨ ਤਾਂ ਬਹੁਤ ਜ਼ਬਰਦਸਤ ਹੀ ਆ ਗਿਆ। ਤੇ ਪਿਛਲੇ ਸਾਲ ਸਾਨੂੰ ਸੀਮਨ ਦੀ ਸ਼ਾਰਟੇਜ ਕਰਕੇ ਥੋੜ੍ਹੇ ਮੋਟੇ ਹੋਰ ਵਰਤਣੇ ਪੈ ਗਏ ਸੈਕਸ ਸੀਮਨ ਵਗੈਰਾ। ਇਸ ਵਾਰ ਸਾਰਾ PDFA ਦਾ। ਜਿਹੜੀ ਤੁਸੀਂ ਸਾਹਮਣੇ ਗਾਂ ਦੇਖ ਰਹੇ ਹੋ, ਤੁਸੀਂ ਦੇਖਿਆ ਹੀ ਹੋਊਗਾ ਸਾਰਿਆਂ ਨੇ, ਜਿਹੜਾ PDFA 15, 15ਵਾਂ ਐਕਸਪੋ ਸੀਗਾ ਵੀ 2 ਸਾਲ ਪਹਿਲਾਂ ਦਾ, ਇਹ ਗਾਈ ਆਪਣੀ ਉੱਥੇ ਚੈਂਪੀਅਨ ਬਣੀ ਸੀਗੀ। ਤੇ ਹਜੇ ਵੀ BCS level ਆ ਜਿਹੜਾ ਪੂਰਾ ਵਧੀਆ ਮੇਨਟੇਨ ਆ, ਤੀਸਰੇ ਸੂਏ ਸੂਣ ਜਾ ਰਹੀ ਹੈਗੀ ਤੇ ਬਹੁਤ ਵੀ ਰਾਣੀ ਗਾਂ ਸਾਡੇ ਫਾਰਮ ਦੀ ਇਹ। ਧੰਨਵਾਦ ਜੀ। ਤੇ ਇਸ ਤੋਂ ਬਾਅਦ ਵਾਲੀ ਵੀਡੀਓ ਜਿਹੜੀ ਤੁਹਾਡੇ ਲਈ ਲੈ ਕੇ ਆਵਾਂਗੇ ਟ੍ਰਾਂਜੈਕਸ਼ਨ ਲਈ, ਵੀ ਟ੍ਰਾਂਜੈਕਸ਼ਨ ਕਿਵੇਂ ਮੇਨਟੇਨ ਕਰਨੀ ਆ, ਆਪਾਂ ਕਿਵੇਂ ਉਹਨੂੰ ਕੀ ਫੀਡ ਦੇਣੀ ਆ, ਸਾਰਾ ਤੁਹਾਨੂੰ ਅਗਲੇ 'ਚ ਦੱਸਾਂਗੇ। ਧੰਨਵਾਦ।